ਉਹਨਾਂ ਨੂੰ ਪ੍ਰਵਾਨ ਸੀ, ਮੈਂ ਉਹਦੇ ਵਿੱਚ ਖੁਸ਼ ਹਾਂ। ਨਾਲ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕੁਝ ਟਿੱਪਣੀਆਂ ਕੀਤੀਆਂ ਗਈਆਂ ਨੇ ਤੇ ਇਹਨਾਂ ਬਾਰੇ ਆਪਾਂ ਤੁਹਾਡੇ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ।
ਜੀ, ਵੇਖੋ, ਜਿਹੜੇ ਸਿੰਘ ਸਾਹਿਬ ਸਤਿਕਾਰਯੋਗ ਗਿਆਨੀ ਰਘਬੀਰ ਸਿੰਘ ਜੀ ਹੋਣਾਂ ਦਾ ਬਿਆਨ ਮੈਂ ਵੀ ਮੀਡੀਆ 'ਚ ਸੁਣਿਆ ਹੈ। ਜੀ। ਬਹੁਤ ਚੰਗਾ ਬਿਆਨ ਉਹਨਾਂ ਦਿੱਤਾ, ਕਿਉਂਕਿ ਜਿਹੜਾ ਸਿੱਖ ਹੈ ਗੁਰੂ ਦਾ, ਸਾਡੀ ਮਰਿਆਦਾ ਵੀ ਹੈ, ਸਾਡੀ ਭਾਵਨਾ ਵੀ ਹੈ, ਸਾਡੀ ਸ਼ਰਧਾ ਵੀ ਹੈ ਕਿ ਜੋ ਅਕਾਲ ਪੁਰਖ ਸਾਹਿਬ ਕਰਵਾਉਂਦੇ ਆ, ਉਹੀ ਹੁੰਦਾ ਹੈ। ਜੀ। ਤੇ ਉਸ ਤੇ ਅੱਜ ਮੋਹਰ ਵੀ ਹੈ ਸਿੰਘ ਸਾਹਿਬ ਜੀ ਉਹਨਾਂ ਨੇ ਲਾਈ ਆ ਕਿ ਜੋ ਜਿੰਨੀ ਸੇਵਾ ਅਕਾਲ ਪੁਰਖ ਸਾਹਿਬ ਨੇ ਉਹਨਾਂ ਤੋਂ ਲੈਣੀ ਸੀ, ਓਨੀ ਲਈ ਹੈ ਤੇ ਜਿੰਨੀ ਉਹਨਾਂ ਨੂੰ ਮਨਜ਼ੂਰ ਸੀ, ਉਹਨਾਂ ਨੇ ਕਰਵਾ ਲਈ ਹੈ ਤੇ ਮੈਂ ਇਸ ਗੱਲ 'ਚ ਖੁਸ਼ ਹਾਂ, ਮੈਂ ਰਾਜ਼ੀ ਹਾਂ। ਸੋ ਇੱਕ ਬੜੀ ਵੱਡੀ ਗੱਲ ਹੈ, ਜਿਹੜੇ ਕਿ ਕੱਲ੍ਹ ਪਰਸੋਂ ਦੇ ਮੈਂ ਦੇਖ ਰਿਹਾ ਸੀ ਕਿ ਬਹੁਤ ਸਾਰੇ ਇਹੋ ਜਿਹੇ ਲੋਕ ਆ ਕੱਲ੍ਹ ਦੇ, ਜਿੰਨੇ ਕਿ ਨਾ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਮਰਿਆਦਾ ਨਾਲ ਜੁੜੇ ਆ, ਨਾ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਸਿਧਾਂਤ ਦਾ ਕੋਈ ਪਤਾ ਹੈ, ਨਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਸਿਧਾਂਤ ਦੀ ਕਿਤੇ ਗੱਲ ਕਰਨ ਜੋਗੇ ਆ, ਨਾ ਆਪਦੇ ਘਰਾਂ 'ਚ ਕਰਨ ਜੋਗੇ ਆ, ਨਾ ਜਿਹੜੀਆਂ ਆਪਦੀਆਂ ਸਿਆਸੀ ਪਾਰਟੀਆਂ ਨਾਲ ਜੁੜੇ ਆ ਉਹਨਾਂ ਵਿੱਚ ਕਰਨ ਜੋਗੇ ਆ। ਉਹਨਾਂ ਦੀਆਂ ਪਾਰਟੀਆਂ ਵੀ ਇਹੋ ਜਿਹੀਆਂ ਨੇ ਕਿ ਜਿਹੜੀਆਂ ਹਮੇਸ਼ਾ ਹੀ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਅਤੇ ਸਿੱਖ ਕੌਮ ਨਾਲ ਧਰੋਹ ਕਮਾਉਂਦੀਆਂ ਰਹੀਆਂ ਨੇ, ਢਾਉਂਦੀਆਂ ਰਹੀਆਂ ਨੇ, ਵੱਡੇ ਵੱਡੇ ਵਾਰ ਕਰਦੀਆਂ ਰਹੀਆਂ ਨੇ ਤੇ ਸਿੱਖਾਂ ਨੂੰ ਕਮਜ਼ੋਰ ਕਰਦੀਆਂ ਰਹੀਆਂ ਨੇ। ਇਹ ਉਹਨਾਂ ਪਾਰਟੀਆਂ ਦੇ ਲੋਕ ਰੌਲਾ ਪਾਉਂਦੇ ਸੀ, ਉਹਨਾਂ ਦੇ ਮੂੰਹ ਤੇ ਵੀ ਮੈਂ ਸਮਝਣਾ ਵੀ ਸਿੰਘ ਸਾਹਿਬ ਨੇ ਇੱਕ ਚਪੇੜ ਲਾਤੀ, ਵਿਰਾਮ ਲਾਤਾ ਵੀ ਐਵੇਂ ਬਿਨਾਂ ਗੱਲ ਤੋਂ ਦੂਸ਼ਣਬਾਜ਼ੀ ਨਾ ਕਰੋ, ਜੋ ਕਰਦਾ ਅਕਾਲ ਪੁਰਖ ਕਰਦਾ, ਅਕਾਲ ਪੁਰਖ ਦੀ ਰਜ਼ਾ ਦੇ ਨਾਲ ਹੀ ਸਾਰਾ ਕੁਝ ਹੁੰਦਾ। ਤੇ ਉਹਨਾਂ ਨੇ ਬੜਾ ਸਪਸ਼ਟ ਕਰਤਾ ਕਿ ਮੈਂ ਸ੍ਰੀ ਅਕਾਲ ਪੁਰਖ ਸਾਹਿਬ ਦਾ ਸ਼ੁਕਰਾਨਾ ਵੀ ਕਰਕੇ ਆਇਆ ਤੇ ਮੈਂ ਰਾਜ਼ੀ ਹਾਂ, ਮੈਂ ਸੰਤੁਸ਼ਟ ਹਾਂ, ਹੋਰ ਮੈਂ ਕੋਈ ਗੱਲ ਨਹੀਂ ਕਰਨੀ। ਹਨਾ, ਖੁਸ਼ੀ ਦੇ ਨਾਲ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ। ਇਹ ਸਟੇਟਮੈਂਟ ਦੇ ਵੱਡੇ ਭਾਵ ਨੇ ਜੀ, ਬਹੁਤ ਵੱਡੇ ਭਾਵ ਨੇ, ਕਿਉਂਕਿ ਜਿਹੜਾ ਕੋਈ ਵੀ ਸਿੱਖ ਹੈ, ਕਿਸੇ ਰੁਤਬੇ ਤੇ ਵੀ ਬੈਠਦਾ ਹੈ, ਤਾਂ ਉਹਨੂੰ ਅਕਾਲ ਪੁਰਖ ਸਾਹਿਬ ਬਿਠਾਉਂਦਾ ਹੈ। ਜੀ। ਇਹ ਛੇਵੇਂ ਪਾਤਸ਼ਾਹ ਜੀ ਦਾ ਸਥਾਨ ਹੈ। ਛੇਵੇਂ ਪਾਤਸ਼ਾਹ ਜੀ ਨੇ ਜਿੰਨੀ ਸੇਵਾ ਉਹਨਾਂ ਤੋਂ ਲੈਣੀ ਸੀ, ਉਹਨਾਂ ਦੀ ਸੇਵਾ ਲਈ ਹੈ। ਜੀ। ਛੇਵੇਂ ਪਾਤਸ਼ਾਹ ਨੇ ਉਹਨਾਂ ਨੂੰ ਮਾਣ ਸਤਿਕਾਰ ਬਖਸ਼ਿਆ, ਛੇਵੇਂ ਪਾਤਸ਼ਾਹ ਨੇ ਉਹਨਾਂ ਤੋਂ ਸੇਵਾ ਲਈ ਹੈ। ਸੋ ਉਹਨਾਂ ਨੇ ਇਸ ਗੱਲ ਦੀ ਸੰਤੁਸ਼ਟੀ ਪ੍ਰਗਟ ਕੀਤੀ ਹੈ ਕਿ ਹੁਣ ਜਿਹੜੇ ਲੋਕ ਇੱਥੇ ਤੇ ਐਵੇਂ ਰੌਲਾ ਪਾਈ ਫਿਰਦੇ ਆ, ਉਹਨਾਂ ਦੇ ਮੂੰਹ ਤੇ ਵਿਰਾਮ ਲੱਗ ਜਾਣਾ ਚਾਹੀਦਾ ਇਸ ਗੱਲ ਦਾ ਕਿ ਇਹ ਐਵੇਂ ਨਹੀਂ ਅਸੀਂ ਹਰ ਗੱਲ ਤੇ ਕਿੰਤੂ ਪਰੰਤੂ, ਕਿੰਤੂ ਪਰੰਤੂ ਕਰੀ ਜਾਈਏ। ਜਿਹੜੇ ਸਮਝਦਾਰ ਲੋਕ ਨੇ, ਜਿਹੜੇ ਉੱਥੇ ਸੇਵਾ ਨਿਭਾ ਰਹੇ ਨੇ, ਉਹਨਾਂ ਨੂੰ ਪਤਾ ਹੈ ਕਿ ਇਹ ਸ਼੍ਰੀ ਅਕਾਲ ਪੁਰਖ ਦੀ ਕਿਰਪਾ ਸਦਕਾ ਹੀ ਸਾਰਾ ਕੁਝ ਹੋ ਰਿਹਾ ਤੇ ਅਸੀਂ ਉਹਦੀ ਰਜ਼ਾ ਤੋਂ ਬਗੈਰ ਇੱਕ ਪਲ ਵੀ ਬਾਹਰ ਨਹੀਂ ਜਾ ਸਕਦੇ।
ਬਿਲਕੁਲ ਜੀ। ਹਾਂ। ਵਿਰਕ ਸਾਹਿਬ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਕਹਿੰਦੇ ਆ ਕਿ ਰਾਜਨੀਤੀ ਨੂੰ ਧਰਮ ਤੋਂ ਸੇਧ ਲੈਣੀ ਚਾਹੀਦੀ ਹੈ।
ਬਿਲਕੁਲ ਲੈਣੀ ਚਾਹੀਦੀ ਹੈ, ਇਹ ਸਾਡਾ ਸੰਕਲਪ ਵੀ ਇਹ ਹੈ ਜੀ। ਹਾਂਜੀ, ਪਰ ਭਗਵੰਤ ਮਾਨ ਸਾਹਿਬ ਦੂਜਿਆਂ ਨੂੰ ਸਲਾਹ ਦੇ ਰਹੇ ਆ ਜੀ। ਤੇ ਇਹਨਾਂ ਨੂੰ ਆਪ ਸੋਚਣਾ ਚਾਹੀਦਾ ਵੀ ਮੈਂ ਰਾਜਨੀਤੀ ਜਿਹੜੀ ਕਰ ਰਿਹਾ, ਕੀ ਇਹ ਧਰਮ ਦੇ ਅਨੁਕੂਲ ਹੈ? ਪਹਿਲੀ ਗੱਲ ਤਾਂ ਜਿਸ ਧਰਮ ਦੀ ਗੱਲ ਕਰਦੇ ਆ ਭਗਵੰਤ ਮਾਨ ਸਾਹਿਬ, ਭਗਵੰਤ ਮਾਨ ਸਾਹਿਬ ਕਹਿੰਦੇ ਵੀ ਮੈਂ ਸਿੱਖਾਂ ਦੇ ਘਰ ਜੰਮਿਆ ਜੀ। ਤੇ ਸਿੱਖਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਿੰਘ ਸ਼ਬਦ ਬਖਸ਼ਿਆ ਜੀ, ਜਿਹਨੂੰ ਅੱਜ ਤੱਕ ਭਗਵੰਤ ਮਾਨ ਨੇ ਆਪਦੇ ਨਾਂ ਦੇ ਨਾਲ ਨਹੀਂ ਵਰਤਿਆ।
1 ਨਵੰਬਰ 1966 ਤੋਂ ਬਾਅਦ ਜਿੰਨੇ ਵੀ ਮੁੱਖ ਮੰਤਰੀ ਪੰਜਾਬ 'ਚ ਹੋਏ ਨੇ, ਚਾਹੇ ਉਹ ਜਸਟਿਸ ਗੁਰਨਾਮ ਸਿੰਘ ਜੀ ਹੋਏ, ਚਾਹੇ ਉਹ ਦਰਬਾਰਾ ਸਿੰਘ ਜੀ ਹੋਏ, ਚਾਹੇ ਉਹ ਪ੍ਰਕਾਸ਼ ਸਿੰਘ ਬਾਦਲ ਜੀ ਹੋਏ, ਚਾਹੇ ਗਿਆਨੀ ਜ਼ੈਲ ਸਿੰਘ ਜੀ ਹੋਏ, ਚਾਹੇ ਤੁਸੀਂ ਲਾ ਲਓ ਆਪਣਾ ਸੁਰਜੀਤ ਸਿੰਘ ਬਰਨਾਲਾ ਜੀ ਹੋਏ, ਚਾਹੇ ਬੇਅੰਤ ਸਿੰਘ ਇੱਥੇ ਆਇਆ, ਚਾਹੇ ਹਰਚਰਨ ਸਿੰਘ ਬਰਾੜ ਜੀ ਹੋਏ, ਬੀਬੀ ਰਜਿੰਦਰ ਕੌਰ ਭੱਠਲ ਜੀ ਆਏ, ਕੈਪਟਨ ਅਮਰਿੰਦਰ ਸਿੰਘ ਜੀ ਆਏ, ਚਰਨਜੀਤ ਸਿੰਘ ਚੰਨੀ ਆਏ, ਤੇ ਇਹ ਸਾਰੇ ਮੁੱਖ ਮੰਤਰੀ ਜਿੰਨੇ ਵੀ ਹੁਣ ਤੱਕ ਬਣੇ ਆ, ਉਹ ਸਾਰੇ ਸਿੰਘ ਸ਼ਬਦ ਤੇ ਕੌਰ ਸ਼ਬਦ ਆਪਦੇ ਨਾਲ ਵਰਤਦੇ ਰਹੇ ਆ। ਇਹ ਪਹਿਲਾ ਬੰਦਾ ਹੈ ਜਿਹਨੇ ਸਿੰਘ ਸ਼ਬਦ ਆਪਦੇ ਨਾਲੋਂ ਹਟਾ ਲਿਆ। ਹੁਣ ਪਹਿਲੀ ਗੱਲ ਤਾਂ ਸਭ ਤੋਂ ਵੱਡੀ ਸੇਧ ਇਹਨੂੰ ਇਸ ਗੱਲ ਤੋਂ ਲੈਣੀ ਚਾਹੀਦੀ ਹੈ। ਦੂਜੇ ਨੰਬਰ ਤੇ ਭਗਵੰਤ ਮਾਨ ਸਾਹਿਬ ਨੂੰ ਇਹ ਗੱਲ ਸੋਚਣੀ ਚਾਹੀਦੀ ਹੈ ਕਿ ਮੈਂ ਧਰਮੀ ਹਾਂ, ਮੈਂ ਆਪਦੇ ਧਰਮ ਦੇ ਅਨੁਕੂਲ ਚੱਲ ਰਿਹਾ। ਕੀ ਜਿਹੜੀ ਰਾਜਨੀਤੀ ਮੈਂ ਕਰ ਰਿਹਾ, ਇਹ ਧਰਮ ਤੋਂ ਸੇਧ ਵਾਲੀ ਰਾਜਨੀਤੀ ਹੈ? ਦੂਜਿਆਂ ਨੂੰ ਤੂੰ ਉਂਗਲ ਖੜ੍ਹੀ ਕਰਦਾ ਹੈ ਤੇ ਤੂੰ ਹਮੇਸ਼ਾ ਹੀ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਉਲਟ ਚੱਲਦਾ ਰਿਹਾ ਹੁਣ ਤੱਕ, ਤੇ ਜਿਹੜੀਆਂ ਸਿੱਖ ਕੌਮ ਦੀਆਂ ਭਾਵਨਾਵਾਂ ਉਹਦੇ ਵੀ ਉਲਟ ਚੱਲਦਾ ਪਿਆ। ਤੇ ਅਜੇ ਕਹਿੰਦਾ ਵੀ ਰਾਜਨੀਤੀ ਨੂੰ ਸੇਧ ਲੈਣੀ ਚਾਹੀਦੀ ਹੈ। ਇਹ ਦੂਜਿਆਂ ਨੂੰ ਰਾਏ ਨਾ ਦਿਓ, ਧਰਮ ਦੀ ਰਾਜਨੀਤੀ ਤੁਸੀਂ ਸਿੱਖੋ।
ਜੀ।
ਤੇ ਫਿਰ ਨਾਲ ਇੱਕ ਗੱਲ ਉਸ ਬਿਆਨ 'ਚ ਮੰਨਦੇ ਵੀ ਪਏ ਆ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਇਹੋ ਜਿਹੀ ਜਮਾਤ ਹੈ ਜਿਹਨੇ ਜਾ ਕੇ ਸੀਸ ਝੁਕਾ ਲਿਆ।
ਜੀ।
ਤੇ ਭਗਵੰਤ ਮਾਨ ਜੀ, ਤੁਸੀਂ 100 ਵਗਿਆ ਕਰਤੀਆਂ। ਤੁਹਾਡੀ ਸਰਕਾਰ ਦੇ ਵਿੱਚ ਪਤਾ ਨਹੀਂ ਕਿੰਨੀ ਕੁ ਵਾਰ ਬੇਅਦਬੀਆਂ ਹੋ ਗਈਆਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ। ਡੇਰਿਆਂ ਦੇ ਨਾਲ ਤੁਹਾਡੇ ਪਾਰਟੀ ਦੇ ਵੀ ਵੱਡੇ ਸਬੰਧ ਨੇ, ਹਰ ਥਾਂ ਤੇ ਤੁਸੀਂ ਆਉਂਦੇ ਜਾਂਦੇ ਹੋ। ਫਿਰ ਤੁਸੀਂ ਕਦੋਂ ਜਾ ਕੇ ਧਰਮ ਦੀ ਰਾਜਨੀਤੀ ਦੇ ਵਿੱਚ ਦਾਖਲ ਹੋਵੋਗੇ? ਕਦੋਂ ਜਾ ਕੇ ਸੇਧ ਲੱਭੋਗੇ? ਕਦੋਂ ਜਾ ਕੇ ਮਾਫੀ ਮੰਗੋਗੇ? ਤੁਸੀਂ ਤਾਂ ਕਹਿੰਦੇ ਸੋ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਦਾ ਇਨਸਾਫ ਦੇਵਾਂਗੇ। ਤੁਸੀਂ ਹਰ ਗੱਲ ਜਿਹੜੀ ਹੈ ਉਹ ਕਰਦੇ ਰਹੇ ਹੋ, ਤੇ ਹੁਣ ਕਿੱਧਰ ਗਈ ਉਹ ਗੱਲ? ਤੁਸੀਂ ਜਥੇਦਾਰ ਸਾਹਿਬ ਦੇ ਖਿਲਾਫ ਵੀ ਬੋਲਦੇ ਰਹੇ ਹੋ। ਇਹ ਗੱਲ ਕਹਿਣੀ ਬੜੀ ਸੌਖੀ ਹੈ ਤੇ ਸਿਰਫ ਸਿਰਫ ਕਹਿਣੀ ਕਾਹਦੇ ਵਾਸਤੇ ਆ ਕਿ ਸ਼੍ਰੋਮਣੀ ਅਕਾਲੀ ਦਲ ਤੇ ਟਿੱਪਣੀ ਕਰਦੇ ਹੋ, ਤੁਰੇ ਤੁਰੇ ਜਾਂਦੇ ਆ। ਹਾਂਜੀ।
ਬਸ ਟਿੱਪਣੀ ਕਰਨ ਵਾਸਤੇ।
ਜੀ।
ਭਗਵੰਤ ਮਾਨ ਜੀ ਇੱਕ ਗੱਲ ਹੋਰ ਕਹਿੰਦੇ ਆ ਕਿ ਅੰਤਰਿਮ ਕਮੇਟੀ ਬਣੀ ਨੂੰ 14 ਸਾਲ ਹੋ ਗਏ ਆ, ਵੀ ਉਹਦਾ ਹਜੇ ਤੱਕ ਇਲੈਕਸ਼ਨ ਨਹੀਂ ਹੋਇਆ।
ਵੇਖੋ, ਪਹਿਲੀ ਗੱਲ ਤਾਂ ਅੰਤਰਿਮ ਕਮੇਟੀ ਜਿਹੜੀ ਹੈ ਹਰ ਸਾਲ ਨਵੀਂ ਚੁਣੀ ਜਾਂਦੀ ਹੈ।
ਜੀ।
ਹਾਂਜੀ, ਇਹ ਜਿਹੜੀਆਂ ਸ਼੍ਰੋਮਣੀ ਕਮੇਟੀ ਦੀਆਂ ਜਨਰਲ ਚੋਣਾਂ ਨੇ, ਉਹ ਕਿਉਂ ਨਹੀਂ ਹੋਈਆਂ, ਉਹਦਾ ਵੀ ਇੱਕ ਬੜਾ ਵੱਡਾ ਕਾਰਨ ਹੈ ਸੰਧੂ ਸਾਹਿਬ। ਇਸ ਪੰਜਾਬ ਦੀ ਧਰਤੀ ਦੇ ਉੱਤੇ ਇੱਕ ਕੇਸ ਪਾਇਆ ਗਿਆ ਸੀ। ਉਹ ਕੇਸ ਦਾ ਨਾਂ ਰੱਖਿਆ ਗਿਆ ਕਿ ਸਹਿਜਧਾਰੀ ਵੋਟਰ, ਕਿ ਸਹਿਜਧਾਰੀਆਂ ਸਿੱਖਾਂ ਨੂੰ ਵੋਟ ਪਾਉਣ ਦਾ ਸ਼੍ਰੋਮਣੀ ਕਮੇਟੀ 'ਚ ਅਧਿਕਾਰ ਦਿਓ।
ਜੀ। ਜੀ।
ਜਦ ਕਿ ਸਹਿਜਧਾਰੀ ਸ਼ਬਦ ਜਿਹੜਾ ਸਿੱਖ ਫਿਲਾਸਫੀ 'ਚ ਕਿਤੇ ਵੀ ਨਹੀਂ ਹੈਗਾ।
ਠੀਕ ਹੈ।
ਸਿੱਖ ਫਿਲਾਸਫੀ ਦੇ ਵਿੱਚ ਜਿਹੜਾ ਦਾੜ੍ਹਾ ਮੂੰਹ ਮੁੰਨਦਾ ਹੈ, ਉਹਨੂੰ ਪਤਿਤ ਕਿਹਾ ਜਾਂਦਾ ਹੈ।
ਜੀ।
ਹਾਂਜੀ, ਤੇ ਪਤਿਤ ਜਿਹੜਾ ਉਹ ਸਿੱਖ ਵੀ ਨਹੀਂ ਮੰਨਿਆ ਜਾਂਦਾ। ਤੁਸੀਂ ਹੁਣੇ ਵੇਖ ਲਓ ਪਿੱਛੇ ਜਿਹੇ ਜਦੋਂ ਆਹ ਸਾਰੀ ਗੱਲ ਘਟਨਾਕ੍ਰਮ ਵਾਪਰੇ, ਤੇ ਉਹਦੇ 'ਚ ਪਤਿਤ ਨੂੰ ਜਿਹੜੀ ਹੈ ਨਾ ਤਾਂ ਸਜ਼ਾ ਲਾਈ ਜਾਂਦੀ ਹੈ, ਤੇ ਨਾ ਪਤਿਤ ਤਨਖਾਹੀਆ ਹੁੰਦਾ, ਤੇ ਨਾ ਪਤਿਤ ਜਿਹੜਾ ਹੈ ਉੱਥੇ ਉਹਦੀ ਅਰਦਾਸ ਹੁੰਦੀ ਹੈ।
ਠੀਕ ਹੈ।
ਇਹ ਬੜੀਆਂ ਵੱਡੀਆਂ ਗੱਲਾਂ ਨੇ, ਭਗਵੰਤ ਮਾਨ ਸਾਹਿਬ ਦੇ ਦਾਇਰੇ ਤੋਂ ਦੂਰ ਦੀਆਂ ਗੱਲਾਂ ਨੇ।
ਜੀ।
ਉਹ ਜਿਹੜਾ ਕੇਸ ਚੱਲਿਆ, ਉਹ ਕੇਸ ਸੁਪਰੀਮ ਕੋਰਟ ਤੱਕ ਗਿਆ।
ਜੀ।
ਪਰ ਆਖਰ ਤੇ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀ ਸਾਂਝ ਸੀ ਬੀਜੇਪੀ ਦੇ ਨਾਲ, ਇਹ ਬੜੇ ਵੱਡਾ ਇੱਕ ਫਾਇਦਾ ਹੋਇਆ ਕਿ ਉੱਥੇ ਸਰਕਾਰ ਕੋਲੋਂ ਵੀ ਇੱਕ ਮਤਾ ਪਵਾਇਆ। ਇਹਦੇ 'ਚ ਸਿਰਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਇਕੱਲੀ ਕਮੇਟੀ ਹੈ, ਇਹਦੇ 'ਚ ਪੂਰਨ ਗੁਰਸਿੱਖ ਹੀ ਜਿਹੜਾ ਹੈ ਉਹ ਵੋਟ ਉਹਦੀ ਬਣੇ, ਉਹ ਹੀ ਇਸਤੇਮਾਲ, ਕਿਉਂਕਿ ਸਿੱਖ ਗੁਰਧਾਮਾਂ ਨਾਲ ਜੁੜੀ ਹੈ, ਕੋਈ ਆਮ ਅਦਾਰਿਆਂ ਨਾਲ ਨਹੀਂ ਜੁੜੀ। ਤੇ ਭਾਈ ਜੇ ਜਿਹੜਾ ਸਿੱਖ ਅੱਜ ਸਿੱਖੀ ਤੋਂ ਦੂਰ ਹੋ ਰਿਹਾ ਹੈ, ਉਹਨੂੰ ਫਿਰ ਵੋਟ ਪਾਉਣ ਦਾ ਕਾਹਦਾ ਅਧਿਕਾਰ ਦਈਏ? ਹਾਂਜੀ, ਵੇਖੋ ਕਿੱਡੀ ਵੱਡੀ ਚਤੁਰਾਈ ਵਰਤੀ ਸੀ ਉਸ ਵੇਲੇ, ਚਲੋ ਕੋਈ ਫੈਸਲਾ ਕਰਾ ਲਾਂਗੇ ਤੇ ਮੁੜ ਕੇ ਫਿਰ ਵੇਖੋ ਇਹਦੇ 'ਚ ਕੀ ਹੋਣਾ ਸੀ। ਫਿਰ ਜਿੰਨੇ ਭਈਏ ਉਹਨਾਂ ਦੀ ਵੋਟਾਂ ਵੀ ਬਣਨੀਆਂ ਸੀ, ਫਿਰ ਜਿੰਨੇ ਹੋਰ ਧਰਮਾਂ ਵਾਲੇ ਉਹਨਾਂ ਦੀਆਂ ਵੋਟਾਂ ਵੀ ਬਣਨੀਆਂ ਸੀ। ਫਿਰ ਕੀ ਹੋਣਾ ਸੀ? ਫਿਰ ਜਿਹੜਾ ਮਰਜ਼ੀ ਦੀਆਂ ਵੋਟਾਂ ਜਾ ਰਹੀਆਂ ਸੀ ਉਹਦੇ ਮੈਂਬਰ ਬਣ ਜਾਣੇ ਸੀ, ਉਹਨੇ ਫਿਰ ਜਾ ਕੇ ਉੱਥੇ ਕਬਜ਼ਾ ਕਰਕੇ ਬਹਿ ਜਾਣਾ ਸੀ ਤੇ ਫਿਰ ਉਹ ਆਪਦੀ ਮਰਿਆਦਾ ਚਲਾਉਂਦਾ। ਇਹ ਤਾਂ ਗੁਰੂ ਸਾਹਿਬ ਨੇ ਕਿਰਪਾ ਕੀਤੀ। ਅੱਛਾ, ਉਹ ਕੇਸ ਲਗਾਤਾਰ ਚੱਲਿਆ, ਘੱਟੋ ਘੱਟ ਮੇਰੇ ਖਿਆਲ 10-12 ਸਾਲ ਤੋਂ ਉਹ ਕੇਸ ਹੀ ਚੱਲਦਾ ਰਿਹਾ। ਹਾਂਜੀ, ਉਹ ਕੇਸ ਜਾ ਕੇ ਨਿਬੜਿਆ ਹੈ 2016 ਦੇ ਵਿੱਚ, ਸ਼ਾਇਦ ਮੈਂ ਭੁੱਲਦਾ ਨਾ ਹੋਵਾਂ। ਉਸ ਤੋਂ ਬਾਅਦ ਅੰਤਰਿਮ ਜਿਹੜੀ ਕਮੇਟੀ ਦਾ ਜਿਹੜਾ ਅਸਲੀ ਜਿਹੜਾ ਹੈਗਾ ਨਾ ਜੀ ਕੰਮ ਕਰਨ ਦਾ ਪ੍ਰਤੀਨਿਧਤਾ ਉਹਨਾਂ ਨੂੰ ਉਸ ਕੇਸ ਤੋਂ ਬਾਅਦ ਮਿਲੀ ਹੈ, ਓਨਾ ਚਿਰ ਉਹ ਸਟੇ ਰਿਹਾ ਹੈ। ਇਸ ਕਰਕੇ ਕੋਈ ਜ਼ਿਆਦਾ ਲੰਮਾ ਸਮਾਂ ਨਹੀਂ ਹੋਇਆ। ਹਾਂ ਠੀਕ ਹੈ, 5 ਸਾਲ ਬਾਅਦ ਚੋਣਾਂ ਹੋ ਜਾਣੀਆਂ ਚਾਹੀਦੀਆਂ ਨੇ, ਪਰ ਉਹ ਅਦਾਲਤੀ ਪ੍ਰਕਿਰਿਆ ਦੇ ਵਿੱਚ ਤਾਂ ਲੰਮਾ ਕੰਮ ਹੋ ਗਿਆ। ਤੇ ਚੋਣਾਂ ਕਰਾਉਣੀਆਂ ਨੇ ਸੈਂਟਰ ਗਵਰਨਮੈਂਟ ਨੇ, ਕੇਂਦਰ ਸਰਕਾਰ ਚੋਣਾਂ ਕਰਾਵੇ, ਕਦੀ ਅਕਾਲੀ ਦਲ ਨੇ ਰੋਕਿਆ ਕਿ ਤੁਸੀਂ ਨਾ ਕਰਾਓ ਜੀ? ਹਾਂਜੀ, ਜਾਂ ਕਦੇ ਪੰਜਾਬ ਸਰਕਾਰ ਨੂੰ ਰੋਕਿਆ ਹੋਵੇ? ਸਗੋਂ ਪੰਜਾਬ ਸਰਕਾਰ ਨੇ ਜਿਹੜੀ ਐਤਕੀਂ ਵੋਟਾਂ ਬਣੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹਦੇ 'ਚ ਇਤਰਾਜ਼ ਜ਼ਰੂਰ ਜਤਾਇਆ ਸ਼੍ਰੋਮਣੀ ਅਕਾਲੀ ਦਲ ਨੇ ਕਿ ਇਹੋ ਜਿਹੇ ਵੋਟਰ ਵੀ ਸਨ ਜਿਹਦਾ ਕੋਈ ਥਾਂ ਟਿਕਾਣਾ ਹੀ ਨਹੀਂ ਹੈਗਾ, ਤੇ ਜਿਹੜੇ ਗੈਰ ਸਿੱਖ ਸਨ, ਜਿਹੜੀ ਗੱਲ ਮੈਂ ਪਹਿਲੋਂ ਕਰਕੇ ਹਟਿਆ, ਉਹੀ ਗੱਲ ਵਿੱਚ ਪਾਈ ਇਹਨਾਂ ਨੇ ਜਾਣ ਬੁੱਝ ਕੇ। ਐਵੇਂ ਛੜੀਆਂ ਮਾਰਦੇ ਭਗਵੰਤ ਮਾਨ, ਐਵੇਂ ਛੜੀਆਂ ਮਾਰਦੇ ਵੀ ਅਸੀਂ ਇੰਨੀਆਂ ਵੋਟਾਂ ਜਾਅਲੀ ਬਣਵਾਈ ਬੈਠੇ ਤੇ ਖਰੇ ਆਪਦੇ ਮੈਂਬਰ ਬਣਾ ਲਾਂਗੇ। ਪਰ ਇਹ ਸਿੱਖ ਸੰਗਤ ਸਭ ਚੰਗੀ ਤਰ੍ਹਾਂ ਜਾਣਦੀ ਹੈ। ਤੇ ਭਗਵੰਤ ਮਾਨ ਨੂੰ ਜਿਹੜਾ ਉਹ ਇੰਨਾ ਲੰਮਾ ਪੀਰੀਅਡ ਕਿਉਂ ਹੋਇਆ, ਉਹਦੇ ਬਾਰੇ ਵੀ ਥੋੜੀ ਘਣੀ ਸੰਗਤ ਨੂੰ ਜਾਣਕਾਰੀ ਦੇਣੀ ਚਾਹੀਦੀ ਹੈ। ਤੇ ਕਿਉਂਕਿ ਭਗਵੰਤ ਮਾਨ ਖੁਦ ਵੋਟਰ ਨਹੀਂ ਬਣ ਸਕਦੇ ਸ਼੍ਰੋਮਣੀ ਕਮੇਟੀ ਦੇ, ਇਹ ਤਾਂ ਸ਼੍ਰੋਮਣੀ ਕਮੇਟੀ ਦੇ ਚੋਣਾਂ ਦੀ ਗੱਲ ਕਰਦੇ ਆ ਨਾ, ਭਗਵੰਤ ਮਾਨ ਖੁਦ ਵੋਟਰ ਨਹੀਂ ਬਣ ਸਕਦੇ, ਤੇ ਕਿਹੜੇ ਮੂੰਹ ਨਾਲ ਇਹੋ ਜਿਹੀ ਗੱਲ ਕਰਦੇ ਆ ਮੁੱਖ ਮੰਤਰੀ ਸਾਹਿਬ? ਇਹਨਾਂ ਨੂੰ ਤਾਂ ਗੱਲਾਂ ਕਰਨੀਆਂ ਨਹੀਂ ਚਾਹੀਦੀਆਂ ਕਦੀ ਵਾਸਤੇ ਵੀ।
ਜੀ, ਬਿਲਕੁਲ ਸਹੀ।
ਹਾਂਜੀ।
ਵਿਰਕ ਸਾਹਿਬ, ਭਗਵੰਤ ਮਾਨ ਜੀ ਇੱਕ ਗੱਲ ਹੋਰ ਕਹਿ ਰਹੇ ਆ ਵੀ ਇਹਨਾਂ ਨੇ ਜਿਹੜੀ ਆਪਦੀਆਂ ਗਲਤੀਆਂ ਗੁਨਾਹ ਉੱਥੇ ਜਾ ਕੇ ਕਿਉਂ ਮੰਨੇ?
ਵੇਖੋ, ਇਹ ਵੀ ਇੱਕ ਨਿਮਾਣੇ ਸਿੱਖ ਦੀ ਵੱਡੀ ਗੱਲ ਹੁੰਦੀ ਹੈ।
ਜੀ।
ਸ਼੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਸਰਵਉੱਚ ਸ਼ਕਤੀ ਹੈ ਤੇ ਇੱਕੋ ਇੱਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਜਿਹੜੀ ਹਮੇਸ਼ਾ ਹੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਸਤਿਕਾਰ ਕਰਦੀ ਹੈ। ਭਗਵੰਤ ਮਾਨ ਸਾਹਿਬ ਨੂੰ ਇਹ ਗੱਲ ਸੋਚਣੀ ਚਾਹੀਦੀ ਹੈ ਤੇ ਸਾਰੀਆਂ ਪਾਰਟੀਆਂ ਨੂੰ ਸੋਚਣੀ ਚਾਹੀਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਕੋਈ ਅਵਗਿਆ ਹੋਈਆਂ ਤੇ ਸ਼੍ਰੋਮਣੀ ਅਕਾਲੀ ਦਲ ਨੇ ਤੀਜੀ ਚੌਥੀ ਵਾਰ ਜਾ ਕੇ ਫਿਰ ਪੇਸ਼ ਹੋ ਕੇ ਮਾਫੀ ਮੰਗੀ ਤੇ ਝੋਲੀ ਅੱਡੀ ਸਜ਼ਾਵਾਂ ਲਵਾਈਆਂ।
ਜੀ।
ਇਹ ਇੱਕ ਬੜੀ ਵੱਡੀ ਗੱਲ ਹੈ। ਮੈਂ ਜਿਹੜੀ ਪਹਿਲਾਂ ਸਭ ਤੋਂ ਗੱਲ ਕਰਕੇ ਹਟਿਆ ਵੀ ਭਗਵੰਤ ਮਾਨ ਜੀ, ਤੁਸੀਂ ਕਦੋਂ ਸਜ਼ਾ ਲਵਾਓਗੇ? ਤੁਹਾਡੀ ਸਰਕਾਰ 'ਚ ਕੀ ਕੁਝ ਨਹੀਂ ਹੋਇਆ। ਇੱਕ ਸਾਡਾ ਧਰਮੀ, ਮਾਫ ਕਰਨਾ, ਬੰਦੀ ਸਿੰਘ ਹੈ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਜਿਹਦੀ ਇੱਕ ਫਾਈਲ ਤੇ ਸਾਈਨ ਕੀਤੇ ਉਹਨਾਂ ਦੀ ਰਿਹਾਈ ਹੁੰਦੀ ਹੈ।
ਜੀ।
ਉਹ ਫਾਈਲ ਤੇ ਸਾਈਨ ਕਿਹਨੇ ਕਰਨੇ ਆ? ਤੁਹਾਡੀ ਸਰਕਾਰ ਰਹੀ ਦਿੱਲੀ ਦੇ ਵਿੱਚ, ਘੱਟੋ ਘੱਟ 10 ਵਾਰੀ ਤੁਸੀਂ ਉਹ ਫਾਈਲ ਰਿਜੈਕਟ ਕਰਤੀ, ਤੁਹਾਨੂੰ ਨਹੀਂ ਸੀ ਦਿਸਦਾ? ਇੱਕ ਤਾਂ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ। ਜੀ। ਇੱਕ ਉਹ ਸਾਡਾ ਸਿੱਖ ਭਰਾ ਹੈ, ਸਜ਼ਾ ਪੂਰੀ ਕਰ ਚੁੱਕਾ ਤਾਂ ਅਸੀਂ ਉਹ ਫਾਈਲ ਤੇ ਸਾਈਨ ਹੀ ਕਰਵਾ ਦਈਏ। ਕਹਿਣ ਦਾ ਮੇਰਾ ਮਤਲਬ ਹੈ ਕਿ ਦੂਜੇ ਨਾਲ ਗੱਲ ਕਰਨੀ ਬੜੀ ਸੌਖੀ ਹੈ, ਪਰ ਉਹਦੇ ਤੇ ਨਿਭਣਾ ਬੜਾ ਔਖਾ ਹੈ।
ਬਿਲਕੁਲ ਜੀ। ਵਿਰਕ ਸਾਹਿਬ, ਨਵੇਂ ਬਣੇ ਜਥੇਦਾਰ ਕੁਲਦੀਪ ਸਿੰਘ ਜੀ, ਉਹਨਾਂ ਦੀ ਦਸਤਾਰਬੰਦੀ ਹੋਣ ਜਾ ਰਹੀ ਹੈ।
ਜੀ, ਜੀ।
ਉਹਦੇ ਤੇ ਕੀ ਜਿੰਨੀਆਂ ਵੀ ਜਥੇਬੰਦੀਆਂ ਨੇ ਸਾਰੀਆਂ ਪਹੁੰਚਣਗੀਆਂ?
ਬਿਲਕੁਲ ਪਹੁੰਚਣਗੀਆਂ। ਵੇਖੋ, ਕਿਉਂਕਿ ਸਾਰੇ ਹੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ।
ਜੀ।
ਆਪਸੀ ਸਿਆਸੀ ਵਖਰੇਵੇਂ ਹੋ ਸਕਦੇ ਆ ਪਰ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਕਿਸੇ ਦਾ ਵਖਰੇਵਾਂ ਨਹੀਂ ਹੈ।
ਜੀ। ਬਿਲਕੁਲ।
ਤੇ ਪਹੁੰਚਣਾ ਵੀ ਚਾਹੀਦਾ ਹੈ।
ਜੀ।
ਕੁਲਦੀਪ ਸਿੰਘ ਗੜਗੱਜ ਦਾ ਕਿਸੇ ਦੇ ਨਾਲ ਕੋਈ ਰੌਲਾ ਨਹੀਂ।
ਜੀ।
ਇਹ ਸਾਡੀ ਸਿਆਸੀ ਬਣਤਰ ਹੈ ਕਿ ਅਸੀਂ ਇੱਕ ਦੂਜੇ ਨੂੰ ਭੰਡਣ ਵਾਸਤੇ ਜੋ ਮਰਜ਼ੀ ਬੋਲੀ ਜਾਂਦੇ ਹਾਂ, ਜੋ ਮਰਜ਼ੀ ਕਰੀ ਜਾਂਦੇ ਹਾਂ। ਸਤਿਕਾਰਯੋਗ ਤਖਤਾਂ ਦੇ ਜਥੇਦਾਰ ਸਾਹਿਬਾਨ ਨਿਯੁਕਤ ਵੀ ਹੁੰਦੇ ਆਏ ਆ, ਸੇਵਾ ਮੁਕਤ ਵੀ ਹੁੰਦੇ ਆਏ ਆ।
ਜੀ।
ਇਹ ਪ੍ਰਕਿਰਿਆ ਸ਼ੁਰੂ ਤੋਂ ਚੱਲਦੀ ਆਈ ਹੈ। ਇਹਦਾ ਖਾਲਸਾ ਪੰਥ ਨੂੰ ਕਦੀ ਇਸ ਵਿਵਾਦ ਵਿੱਚ ਪੈਣਾ ਨਹੀਂ ਚਾਹੀਦਾ। ਜਿਵੇਂ ਸਤਿਕਾਰਯੋਗ ਗਿਆਨੀ ਰਘਬੀਰ ਸਿੰਘ ਜੀ ਨਹੀਂ ਪਏ ਵਿਵਾਦ ਵਿੱਚ, ਉਹਨਾਂ ਨੇ ਬਹੁਤ ਸੋਹਣਾ ਬਿਆਨ ਦਿੱਤਾ।
ਬਿਲਕੁਲ। ਜੀ।
ਇਸ ਕਰਕੇ ਉਹਨਾਂ ਦੇ ਬਿਆਨ ਦੀ ਅਹਿਮੀਅਤ ਨੂੰ ਸਮਝਣਾ ਚਾਹੀਦਾ ਹੈ ਕਿ ਇਹ ਗੁਰੂ ਦੀ ਕਿਰਪਾ ਨਾਲ ਪਦਵੀ ਮਿਲਦੀ ਹੈ ਤੇ ਗੁਰੂ ਦੀ ਕਿਰਪਾ ਨਾਲ ਸੇਵਾ ਨਿਭਾਈ ਜਾਂਦੀ ਹੈ ਤੇ ਗੁਰੂ ਦੀ ਕਿਰਪਾ ਸਦਕਾ ਹੀ ਇੱਥੋਂ ਸੇਵਾ ਮੁਕਤੀ ਹੁੰਦੀ ਹੈ।
ਜੀ।
ਹਾਂਜੀ, ਇਸ ਕਰਕੇ ਇਹ ਜਿਹੜੀਆਂ ਜਥੇਬੰਦੀਆਂ ਜਾਂ ਜਿਹੜੇ ਲੋਕ ਨੇ, ਇਹਦਾ ਸਿਰਫ, ਮੈਂ ਸਮਝਣਾ ਸੰਧੂ ਸਾਹਿਬ, ਕਈ ਇਹੋ ਜਿਹੇ ਪ੍ਰੈਸ ਰਿਪੋਰਟਰ ਜਾਂ ਕਈ ਇਹੋ ਜਿਹਾ ਮੀਡੀਆ ਜਿਹੜਾ ਹੈ, ਉਹ ਸਿੱਖ ਸਾਡੀਆਂ ਪਰੰਪਰਾਵਾਂ ਦੇ ਵਿੱਚ ਵੱਡਾ ਵੱਡਾ ਘਾਣ ਦਾ ਰੋਲ ਅਦਾ ਕਰ ਰਿਹਾ ਹੈ। ਜਾਣ ਬੁੱਝ ਕੇ ਇਸ ਗੱਲ ਨੂੰ ਫੈਲਾਇਆ ਜਾ ਰਿਹਾ ਹੈ, ਜਾਣ ਬੁੱਝ ਕੇ ਇਹੋ ਜਿਹੇ ਸਵਾਲ ਪੈਦਾ ਕੀਤੇ ਜਾ ਰਹੇ ਆ। ਮੈਂ ਤਾਂ ਸੱਚੀ ਗੱਲ ਪੁੱਛੋ, ਅਸੀਂ ਬਚਦੇ ਫਿਰਦੇ ਹਾਂ ਵੀ ਕਿਤੇ ਕੋਈ ਗਲਤ ਸ਼ਬਦ ਨਾ ਆਏ, ਸਾਡੇ ਤੋਂ ਮੂੰਹੋਂ ਕਢਵਾਉਂਦੇ ਹੋਣ।
ਜੀ। ਜੀ।
ਪਰ ਇਸ ਵੇਲੇ ਜਿੰਨੀ ਸਿੱਖ ਮਰਿਆਦਾ ਦਾ ਘਾਣ ਸਾਡਾ ਮੀਡੀਆ ਕਰ ਰਿਹਾ ਹੈ, ਇੰਨਾ ਕਿਤੇ ਵੀ ਨਹੀਂ ਹੋਣਾ।
ਜੀ।
ਮੀਡੀਆ ਦਾ ਤਾਂ ਅਜੇ ਜਥੇਦਾਰ ਸਾਹਿਬਾਨ ਦਾ ਗੁਰਮਤਾ ਹੋਣਾ ਹੁੰਦਾ ਪੰਜ ਸਿੰਘਾਂ ਦਾ।
ਜੀ।
ਮੀਡੀਆ ਉਹਨਾਂ ਦੇ ਹੁਕਮਨਾਮੇ ਪਹਿਲੇ ਜਾਰੀ ਕਰ ਦਿੰਦਾ। ਇੱਥੇ ਆਹ ਹਾਲਾਤ ਬਣੇ ਪਏ ਨੇ, ਅਜੇ ਕੋਈ ਗੱਲ ਕਿਸੇ ਤਰੀਕੇ ਦੀ ਚੱਲੀ ਨਹੀਂ ਹੁੰਦੀ ਤੇ ਮੀਡੀਆ ਜਿਹੜਾ ਪਹਿਲੋਂ ਰੌਲਾ ਪਵਾ ਦਿੰਦਾ ਉਸ ਗੱਲ ਦਾ। ਅਸਲੀ ਸਿੱਖ ਪੰਥ ਨੂੰ ਸਭ ਤੋਂ ਵੱਡਾ ਖੋਰਾ ਮੀਡੀਆ ਲਾ ਰਿਹਾ।
ਜੀ।
ਤੇ ਆਹ ਵੀ ਜਿਹੜਾ ਕਲੇ ਕਲੇਸ਼ ਹੈ ਨਾ, ਜਿਹੜਾ ਤੁਸੀਂ ਪੁੱਛਦੇ ਪਏ ਹੋ ਕਿ ਸਿੱਖ ਜਥੇਬੰਦੀਆਂ ਜਾਣਗੀਆਂ ਕਿ ਨਹੀਂ ਜਾਣਗੀਆਂ, ਇਹ ਮੀਡੀਆ ਦਾ ਕਲਾ ਕਲੇਸ਼ ਹੈ।
ਜੀ।
ਕੁਲਦੀਪ ਸਿੰਘ ਗੜਗੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਣੇ ਆ, ਨਾ ਕਿ ਅਕਾਲੀ ਦਲ ਦੇ ਜਥੇਦਾਰ ਬਣੇ ਆ।
ਬਿਲਕੁਲ ਸਹੀ।
ਤੇ ਸ਼੍ਰੀ ਅਕਾਲ ਤਖਤ ਸਾਹਿਬ ਦੁਨੀਆ ਨੂੰ, ਜਿਹੜੇ ਰਹਿੰਦੇ ਸਿੱਖਾਂ ਨੂੰ ਸਰਬੋ ਸ਼ਕਤੀ ਹੈ ਸਾਰੇ ਸਿੱਖਾਂ ਨੂੰ।
ਵਿਰਕ ਸਾਹਿਬ, ਤੁਸੀਂ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕਾ ਖਾਲਸਾ,